ਵੇ ਕੀ ਕਰਨਾ ਮੈਂ ਕੀ ਕਰਨਾ ਵੀ ਹਾਂਜੀ ਅਸੀਂ ਦੁਰਗਾਪੁਰੋਂ ਪਾਜੀ ਮੱਖਣ ਮੇਰਾ ਨਾਮ ਮਸ਼ੀਨ ਤੋਂ ਐਸੇ ਹੈ ਤਾਂ ਹੀ ਉਧਰੋਂ ਹੁੰਦਿਆਂ ਅੱਡੇ ਤੋਂ ਵੀ ਆਪਦਾ ਸਬਜੀ ਪਾਣੀ ਲਿਓਣ ਦਾ ਸੀ ਤੇ ਇੱਥੇ ਹੁੰਦਿਆਂ ਦੇਖਿਆ ਐਕਸੀਡੈਂਟ ਹੋਇਆ ਇੱਥੇ ਜਦੋਂ ਦੇਖਿਆ ਪਤਾ ਨਹੀਂ ਕਾਰ ਤੇ ਵੱਜੇ ਕਾਰ ਤੇ ਨਹੀਂ ਸਕੂਟਰੀਆਂ ਖੜੀਆਂ ਐ ਉਧਰ ਜਾਨੀ ਕਿ ਉਹ ਮੁੱਕ ਗਿਆ ਮੈਂ ਪਰਨਾ ਲਾ ਕੇ ਗੱਲ ਤੋਂ ਉਹਦੇ ਸਿਰ ਤੇ ਪਾ ਤਾ ਉਹ ਮੁੱਕ ਗਿਆ ਹੋ ਸਕਦਾ ਹੀ ਉਹਨੂੰ ਕੋਈ ਹੱਥ ਨਹੀਂ ਪੁੰਦਾ ਉਹਨੂੰ ਮੈਂ ਆਪਦੇ ਸਰਦੀ ਪਾਗ ਲਾ ਗੇ ਲਵੇੜ ਕੇ ਤੇ ਪਾਤਾ ਵੀ ਇਹਨੂੰ ਤਾਂ ਬਚਾਓ ਜੇ ਤੁਸੀਂ ਨਹੀਂ ਲਿਜਾਣਾ ਚਾਹੁੰਦੇ ਅਸੀਂ ਮੋਟਰਸਾਈਕਲ ਤੇ ਲੈ ਜੰਨੇ ਆ ਇਥੇ ਅੱਡੇ ਤੇ ਤੇ ਇੰਨੇ ਨੌ ਦਾ ਬਚਾਓ ਜੋ ਅਸੀਂ ਦੇ ਇੰਨੇ ਹੈਲਪ ਕੀਤੀ ਆ ਵੀ ਤੁਹਾਨੂੰ ਜਾਣਦੇ ਪਛਾਣਦੇ ਨਹੀਂ ਜਾਣਦੇ ਕੋਈ ਚੱਕਰ ਨਹੀਂ ਭਾਜੀ ਵੀ ਉਹਦੀ ਜਾਨ ਬਾਝੂ ਉਹ ਤਾਂ ਮੁੱਕ ਗਿਆ ਜਿਹੜਾ ਜਿਹੜਾ ਥਾ ਮੁੱਕ ਗਿਆ ਭਾਜੀ ਉਹਨੂੰ ਕੀ ਕਰਾਂਗੇ ਇਹ ਕਿਹੜੇ ਰੋਡ ਤੇ ਘਟਨਾਈ ਹੈ ਇਹ ਕਪੂਰਥਲਾ ਰੋਡ ਸੁਲਤਾਨਪੁਰ ਕਪੂਰਥਲੇ ਤੋਂ ਸੁਲਤਾਨਪੁਰ ਰੋਡ ਤੱਕ ਕਟਣਾ ਹੋਈ ਆ ਇਹ ਕਿੰਨੇ ਵਜੇ ਘਟਣਾ ਇਹ 6 ਵਜੇ ਦੀ ਘਟਣਾ ਹੈ ਅੱਛਾ ਇੱਕ ਹੁਣ ਚੱਕਮੀ ਨੂੰ ਭੇਜ ਦਿੱਤਾ ਗਾ ਸਾਨੂੰ ਸੰਤਰਾ ਹਸਪਤਾਲ ਹਾਂਜੀ ਉਹਨੂੰ ਭੇਜ ਦਿੱਤਾ ਵਾ ਭਾਜੀ ਉਹ ਪਤਾ ਨਹੀਂ ਸਾਨੂੰ ਸਲਤਨਪੁਰ ਲਗਾਇਆ ਕਿੱਥੇ ਲਗਾਇਆ ਉਹ ਕਹਿੰਦੇ ਵੀ ਇਹਨੂੰ ਤੋਹੀ ਨਾਲ ਵਾ ਮੈਂ ਕਿਹਾ ਅਸੀਂ ਤੁਹਾਡੇ ਨਾਲ ਹੁਣ ਪਤਾ ਨਹੀਂ ਕਿੱਥੇ ਲਗਾਇਆ ਕਿੱਥੇ ਨਹੀਂ ਅਸੀਂ ਮਗਰ ਵੀ ਗਏ ਸਾਨੂੰ ਨਹੀਂ ਪਤਾ ਕਿੱਥੇ ਲੈ ਕੇ ਗਏ ਕਿੱਥੇ ਨਹੀਂ ਲੈ ਕੇ ਗਏ ਤਾਂ ਅਸੀਂ ਉਹਨੂੰ ਗੱਡੀ 'ਚ ਪਾ ਗਏ ਚੰਨ ਕੇ ਭੇਜ ਦਿੱਤਾ ਸੀ ਮੈਂ ਆਪਦਾ ਦਸਤਾਰ ਲਾ ਕੇ ਉਤੋਂ ਵੀ ਉਹਦੇ ਸਿਰ ਨੂੰ ਲਪੇੜ ਦਿੱਤੀ ਕੀ ਕਰਨਾ ਕੀ ਕਰਨਾ ਹੈ ਮੈਂ ਇਹ ਐਸੇ ਸਰਬ ਸਿੰਘ 244 KPT ਅਸੀਂ ਸੜਕ ਸੁਰੱਖਿਆ ਫੋਰਸ 55903 ਤੇ ਚਲਦੇ ਹਾਂ ਸਲਤਨਪੁਰ ਨੂੰ ਕੋਹੇਲ ਤੱਕ ਜੋ ਬੇਡਵਿੰਡਾ ਜ਼ਿਲ੍ਹੇ ਦੇ ਸਾਹਮਣੇ 112 ਦੇ ਕਾਲ ਆਈ ਇੱਕ ਬੇਡਵਿੰਡਾ ਕੈਸੀਡੈਂਟ ਹੋਇਆ ਅਸੀਂ ਜਦੋਂ ਮੌਕੇ ਤੇ ਪਹੁੰਚੇ ਤਾਂ ਜਿਹੜੇ ਦੋ ਬੰਦੇ ਫਟਟਰ ਚੋਂ ਨਾਲ ਜਲਦੀ ਬੁਤਾ ਹਸਪਤਾਲ ਪਹੁੰਚਾਇਆ ਗਿਆ ਤੇ ਇੱਕ ਬੰਦੇ ਦੀ ਮੌਕੇ ਤੇ ਡੈਥ ਹੋ ਚੁੱਕੀ ਸੀ ਇਹ ਕਿਸੀ ਐਕਸੀਡੈਂਟ ਹੋਇਆ ਦੋ ਦੋ ਸਕੂਟਰੀਆਂ ਤੇ ਇੱਕ ਕਾਰ ਵਿੱਚ ਵਜੇ ਇੱਕ ਕਾਰ ਨਾਲ ਅਸੀਂ ਉਹ ਪਹੁੰਚਾ ਕੇ ਲੈ ਗਿਆ ਜਿਹੜੇ ਬੰਦੇ ਡੈਥ ਹੋਈ ਉਹ ਪਤਾ ਕਿ ਕਿੱਥੋਂ ਨੇ ਉਹ ਪਿੰਡ ਕੋਠੇ ਦਾ ਦੱਸਦੇ ਜੀ ਕਿ ਕਾਬੇ ਕੀ ਤੇ ਇਹਦਾ ਦੋ ਇਹ ਹੁਣ ਪੈਸੀ ਚੌਂਕੀ ਜਿਹਦੇ ਮਠਲ ਦੇ ਹਵਾਲੇ ਕਰ ਦਿੱਤਾ ਤੇ ਬਾਕੀ ਅਗਲੀ ਕਾਬੇ ਨੂੰ ਕਰਦੇ ਜੀ